ਹੁੰਦੀਆਂ ਚਾਚਾ ਉਹ ਨਹੀਂ ਹੁੰਦੀਆਂ ਘੱਟ ਨਾਲ ਥੋੜੀ ਦੇਗੇ ਹੁਣ ਇੰਨੀ ਦੀ ਨਹੀਂ ਹੁੰਦੀ ਲਿਜਾਣੀ ਇੱਕੋ ਗੱਲ ਕਰੂੰਗਾ ਉਦੋਂ ਘੱਟ 1 ਰੁਪਏ ਨਹੀਂ ਹੁਣ 70000 ਦੀ ਬੱਕਰੀ ਦਊਂਗਾ ਲਿਜਾਣੀ ਨਹੀਂ ਤੁਹਾਡੀ ਮਰਜ਼ੀ ਆ।
ਤੇਰੀ ਮੈਂ ਇੱਜ਼ਤ ਕਰਦਾ ਜਾ ਲੰਘ ਜਾ ਪਰੇ ਜਾ ਪਾ ਦੇ ਪੈਸੇ ਗੂਗਲ ਪੇ ਕਰੋ ਉਹ 60 ਦੀ ਝਾਕ ਛੱਡ ਦੇ ਸਾਰੇ ਪੜਾਏ ਪੜੇ ਆ ਸਾਰੇ ਭਾੜੇ ਪੜੇ 50 ਦੀਆਂ ਹੋ ਗਈਆਂ ਜਾ ਫੜ ਯਾਰ
ਚਾਰ ਬੱਕਰੀ ਹੈਗੀ ਚਾਚਾ ਨਹੀਂ ਹੋਣੀਆਂ। ਨਹੀਂ ਹੋਣੀ 60 ਦੀ ਵੀ ਨਹੀਂ ਹੁੰਦੀਆਂ ਨਹੀਂ ਹੁੰਦੀਆਂ 60 ਦੀ ਵੀ ਨਹੀਂ ਹੁੰਦੀਆਂ।
50 ਦੀਆਂ ਕਰਤੀਆਂ ਪੁੱਤ ਪਾਲਾ ਸਹੀ ਆ
ਨਹੀਂ ਹੁੰਦੀ ਚਾਚਾ ਸੁਣ ਪਹਿਲਾਂ ਮੇਰੀ ਗੱਲ।
ਆਹ ਬੱਕਰੀਆਂ ਬਾਈ।
ਉਹ ਤੇਰਾ ਲਾਜ ਆ ਮੰਨ ਜਾ
ਪੰਜ ਆ ਨਾ ਬੱਕਰੀਆਂ? ਚਾਰ?
ਆ ਚਾਰੇ
ਲੋ ਵੀ ਚਾਰਾਂ ਦਾ ਸੌਦਾ ਹੋ ਰਿਹਾ।
ਉਹ ਨਹੀਂ ਪਾਉਂਦਾ ਯਾਰ ਕੋਈ ਗੱਲ ਤਾਂ ਸੁਣ ਲਓ ਪਹਿਲਾਂ। ਜਾਂ ਇਹਨਾਂ ਨੂੰ ਚੰਗੀਆਂ ਲੱਗੀਆਂ ਰਾਹ ਲੈ ਜਾਣ ਜੇ ਤੂੰ ਨਾ ਕਿਤੇ 55 ਦਿਓਗੇ ਦੇਣੇ ਦੇ ਨਹੀਂ ਰੱਖ ਲਾ ਜਾ ਜਾ ਹੁਣ ਆ ਤੇਰੇ ਅੱਗੇ ਹੱਥ ਬੰਨਦਾ ਮੈਂ ਜਾ ਵੜ ਭੱਜ ਜਾ।
ਉਹ ਨਹੀਂ ਆ ਨਹੀਂ ਹੁੰਦੀਆਂ ਨਾ ਭਾਈ ਓ ਹੋ ਹੋ ਨਹੀਂ ਹੋਣੀਆਂ। ਨਹੀਂ ਹੋਣੀਆਂ ਨਹੀਂ ਹੋਣੀ ਨਹੀਂ ਚਲ ਹਜ਼ਾਰ ਹੋਰ ਕੱਟ ਦੇ ਨਹੀਂ ਹੁੰਦੀ ਮੈਂ ਦਿੰਦਾ ਹੀ ਨਹੀਂ ਇੰਨੇ ਦੀਆਂ ਨਹੀਂ ਦਿੰ- ਨਹੀਂ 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 ਦਿੰਦੇ।
ਨਹੀਂ ਨਹੀਂ ਹੋਣੀਆਂ ਨਹੀਂ ਮੈਂ ਕਹਾ ਇੱਕ ਪਾਣੀ 'ਚ ਡਾਂਗਾ ਮੈਂ ਨਹੀਂ ਮਾਰਦਾ ਯਾਰ ਜਾਂ ਹੋ ਗਿਆ ਰੁਪਈਏ ਗਣੀ ਯਾਰ ਲਾ ਬੱਚੇ ਥੱਲੇ ਲਾ ਥੈਨ ਚੱਕ ਕਰਾ ਆ ਕਰ ਪਾਸ ਓ ਬਲਜੀਤ।
ਨਹੀਂ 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 ਹੋਣੀਆਂ ਨਹੀਂ ਹੋਣੀਆਂ ਜੀ ਨਹੀਂ ਹੋਣੀ ਇੰਨੇ ਦੀਆਂ।
ਹਟ ਪਾਸ ਕਰ। ਛੱਡ ਦੇ ਛੱਡ ਦੇ ਪਰੇ ਮੇਰਾ ਤਾਂ ਨਾ ਕਰ ਹੱਥ ਪਿੱਛੇ ਦੇ ਖੁਸ਼ ਹੋ ਕੇ ਦੇ ਦੇ ਨਹੀਂ ਦੇਣੀਆਂ ਉਹ ਹੋ ਗਈਆਂ ਯਾਰ ਤੂੰ ਨਾ ਸਾਈ ਨਾ ਫੜੀ।
ਨਹੀਂ ਵਿਕਦੀਆਂ ਵੀਰੇ ਉਹ ਨਹੀਂ ਹੁੰਦੀਆਂ ਆ ਲੈ ਫਿਰ ਵੀ। ਨਹੀਂ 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 ਦੇਣੀ ਨਹੀਂ ਦਿੰਦੇ ਨਹੀਂ ਹੁੰਦੀ ਨਹੀਂ ਹੁੰਦੀਆਂ ਹੀ ਨਹੀਂ ਯਾਰ ਉਹ ਯਾਰ ਜ਼ਬਰਦਸਤੀ ਹੈ ਯਾਰ ਕੋਈ ਯਾਰ ਨਹੀਂ ਹੋਣੀ ਨਹੀਂ ਵੀਰੇ ਫੜੋ ਯਾਰ ਤੁਹਾਡੇ ਨਹੀਂ ਜੇ ਨਹੀਂ ਹੁੰਦੀਆਂ ਇੰਨੇ ਦੀ ਦਊਂਗਾ।
ਯਾਰ ਹੋ ਗਈਆਂ ਪਰੇ ਹੋ ਜਾ ਪਾਸ ਕਰ ਪਾਸ ਜਾਂ ਕਰਨੇ ਪਾਸ ਕਰਨ ਦੇਣੀਆਂ ਕਿ ਨਹੀਂ? ਛੱਡ ਯਾਰ ਗੱਲ ਤੂੰ।
ਲੈ ਜਾਣੇ ਦੀ ਤੁਹਾਡੀ ਮਰਜ਼ੀ ਆ।
ਚੱਲ ਰਹਿਣ ਦੇ ਓ ਯਾਰ ਬੱਕਰੀਆਂ ਦੇ ਦਿਆਂ ਕਿਉਂ ਹੁਣ ਮੇਰਾ ਹੱਥ
ਨਹੀਂ ਹੁੰਦੀਆਂ ਨਹੀਂ
ਸਹੀ ਆ ਹੁਣ
'ਚ ਨੀਰ ਪਾਇਆ ਤੂੰ
ਹੁੰਦੀਆਂ
ਤੂੰ ਪੈਸੇ ਨੇ ਕਹਿਣ ਤੇ ਲਾ
ਖਰਾਬ ਕਰੇਗਾ ਕਿੰਨੇ ਦੀਆਂ ਕਹਿੰਦਾ ਪਰ ਕੋਈ
ਤੂੰ ਉਰੇ ਆ ਗੱਲ ਸੁਣ ਤੂੰ ਉਰੇ ਆ ਜਾ ਫਿਰ ਜਿੱਥੇ ਤੈਨੂੰ ਰਾਹ
ਨਹੀਂ ਨਹੀਂ ਯਾਰ ਉਹਦਾ ਯਾਰ ਇੱਕ ਰੁਪਈਆ ਲਾਉਣਾ
ਖੜ ਜਾ ਯਾਰ ਖੜ ਜਾ ਸੌਦਾ
ਆਪਾਂ ਲੈਂਦੇ ਹੀ ਨਹੀਂ ਯਾਰ ਆਪਣੇ ਦੇ ਧੱਕੇ ਨਾਲ ਘੱਲ ਦੂ ਉਹ ਘਰੇ।
ਨਹੀਂ ਨਹੀਂ ਲਾਉਣਾ ਨਹੀਂ ਯਾਰ
ਟੈਨਸ਼ਨ ਕਾਹਤੋਂ ਲੈਨੇ ਆਏ ਆਏ ਤਾਂ ਨਹੀਂ
ਆਪਾਂ ਪਰੇ ਨੂੰ ਪੈਸੇ ਪਾਈ ਜਾਂਦਾ ਬਾਈ ਤੇਰੇ ਅਜੇ ਵੀ ਪਰਵਾਹ ਨਹੀਂ ਮੰਨਦਾ
ਜੇ ਦੇਣੀਆਂ ਤਾਂ ਮੈਂ ਬੱਕਰੀਆਂ ਪਾਸ ਕਰਦਾ ਬਾਈ ਰੱਬ ਵਰਗੀ ਗੱਲ ਕਰਨੀ ਆ ਕਿਸੇ ਦੇ ਪੇਟ 'ਚ ਵੜ ਕੇ ਨਹੀਂ ਗੱਲ ਕਰ ਹਾਂ
60000 ਰੁਪਏ ਲੱਗੇ ਇੰਨਾ ਇਹ ਤੋਂ ਤੈਨੂੰ 51000
ਨਹੀਂ ਫੇਰ ਤੂੰ ਨਹੀਂ ਬਾਈ
ਨਾ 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 ਨਾ
ਦੀ
ਨਹੀਂ ਬਾਈ ਨਹੀਂ ਨਹੀਂ ਤੂੰ ਫੜਾ ਦੇ ਸਾਨੂੰ ਫੜਾ ਦੇ
ਹਾਂ ਚੱਲ
ਨਹੀਂ ਫੜਾ ਦੇ ਸਾਈ ਨਹੀਂ ਫੜਾ ਦੇ ਕੋਈ
ਫੜਾ ਦੇ ਕੋਈ ਨਹੀਂ ਯਾਰ।
ਪੰਜਾਂ ਦੀਆਂ ਦੇਣੀਆਂ ਤੇ ਬੱਕਰੀਆਂ 'ਚ ਝੋਲੇ ਖੋਲ ਤਾਂ ਮੈਂ ਪਾਸ ਕਰ ਦਿੰਦਾ ਕਿ ਨਹੀਂ ਬਾਈ?
ਉਹ ਕਿਉਂ ਯਾਰ ਸੌਦਾ ਖਰਾਬ ਕਰਦੇ ਆ ਯਾਰ ਨਹੀਂ ਹੁਣ 25
ਹਾਂ।
ਸੌਦਾ ਖਰਾਬ ਕਰਦੇ ਆ
ਦਾ ਵੇਖ ਲਓ ਯਾਰ
ਹਾਂ ਸੌਦਾ
ਭਰਾ ਤੂੰ ਇੰਨੇ
ਕੋਈ ਯਾਰ
ਨਹੀਂ ਖਰਾਬ ਕਰਦੇ ਰੱਬ ਲਾ ਦੀ ਗੱਲ ਕਰੀਏ ਆ ਜਾ ਬਾਈ ਆ ਜਾ ਕੈਮਰੇ ਵਾਲਿਆ।
ਪੈਸੇ ਲਾ ਦੇ ਪੱਕੇ ਰੁਪਈਏ ਲਾ
ਓਏ ਖੜ ਜਾ ਯਾਰ ਜਵਾਸੀ ਕਿਹੜਾ ਪਾਈ ਕੈਮਰੇ ਖੜ ਤੇ ਜਾ ਜੀ ਕੋਈ ਲਈ ਜਾਂਦੇ ਧੱਕੇ ਨਾਲ ਦੇਈ ਜਾਂਦੇ
ਉਹ ਨਹੀਂ ਯਾਰ ਤੂੰ ਕੈਮਰਾ ਨੂੰ ਕਾਹਦੇ ਸੱਦਣੀ ਉਹ ਦਿੰਦਾ ਹੀ ਨਹੀਂ ਉਹ ਐਵੇਂ ਕੈਮਰਾ ਨੂੰ ਸੱਦੀ ਜਾਣਾ ਕਿਉਂ ਬਈ?
ਨਹੀਂ ਨਹੀਂ
ਪੈਸੇ ਓ ਯਾਰ
ਯਾਰ ਐ ਤਾਂ ਕੋਈ ਨਹੀਂ ਹੁੰਦਾ
ਕੋਈ ਗੱਲ ਨਹੀਂ ਬਾਪੂ।
ਚਾਚਾ ਬੋਲਣਾ ਹੀ ਪੈਂਦਾ ਹੁਣ ਸੌਦਾ ਕਿਵੇਂ ਹੋਊਗਾ ਆਲਾ ਫੜ
ਉਹ ਕੈਮਰੇ ਵਾਲੇ ਨੇ ਆਪਦਾ ਕੰਮ ਕਰਨਾ।
ਨਹੀਂ ਹੁੰਦੀਆਂ ਨਹੀਂ ਹੁੰਦੀ ਪਾਸ ਕਰ ਲਓ ਨਹੀਂ ਹੁੰਦੀਆਂ ਨਹੀਂ ਕਿ ਪਾਸ ਭਾਵੇਂ 10 ਵਾਰੀ ਕਰ ਲਓ।
55 ਦੀਆਂ ਪਾਸ ਕਰਾ ਬੱਕਰੀਆਂ ਕਰਾਉਣਾ ਲੈ ਐਂ ਕਰੀ ਯਾਰ ਇਹ ਉਹਦੇ ਹੱਥ ਕਰੀ ਹੱਥ ਕਰੀ ਕਿਹੜੀਆਂ ਜੱਗੀ ਤੈਨੂੰ ਕੁਛ ਨਹੀਂ ਗਾ ਲਿਖਾਈ ਅਸੀਂ ਕਰਾਣਾ ਜਾਂ ਭੱਜ ਖਹਿੜਾ ਛੱਡ ਸਾਡਾ ਜਾਂ ਹੋ ਗਿਆ ਜਾਂ ਪਾਲਾ ਯਾਰ ਜਾਂ ਪਾਲਾ
ਨਹੀਂ ਹੁੰਦੀਆਂ ਨਾ ਨਾ ਪਾਈ ਨਾ ਹਜ਼ਾਰ ਨਾ 2000 ਕੁਛ ਵੀ ਨਾ ਪਾਈ। ਆ ਲੈ ਫ- ਉਹ ਨਹੀਂ ਹੁੰਦੀਆਂ ਨਹੀਂ ਨਹੀਂ ਹੁੰਦੀਆਂ ਇੰਨੇ ਦੀਆਂ ਨਹੀਂ ਲਿਖਾਈ ਦੀ ਕੋਈ ਗੱਲ ਹੈ ਯਾਰ
ਚੱਕ ਲਿਆ ਗੋਪੀ
ਕੋਈ ਨਹੀਂ ਮਾਰ ਲੈਂਦੇ ਮੱਥਾ ਆਪਾਂ ਨੂੰ ਕੀ ਜਾਂਦਾ।
ਮੈਂ 70 ਮੈਂ 51000 ਦਾ ਮੈਂ ਹੇਠ ਨਹੀਂ ਅਸੀਂ ਕੁਛ ਵੀ ਨਾ
ਲੈ ਕਰੀ ਜਾਂ ਵੇਚ ਲਈ ਆ ਮੈਂ YouTube ਤੇ ਕਹਿੰਦਾ ਤੈਨੂੰ 52 ਦੀਆਂ ਦਿੰਦਾ ਦੇ ਨਹੀਂ ਰੱਖ ਲਾ ਉਹਦੀਆਂ ਜਾਂ ਰੱਖ ਫਿਰ ਉਰੇ ਫੜਾ ਜਾਂ ਪਾਲਾ ਖੁਸ਼ ਕਰ
ਵੇਚ ਲੈ ਵੇਚ ਨਹੀਂ ਦਿੰਦਾ ਲੈ ਫੜ ਨਹੀਂ ਹੁੰਦੀਆਂ ਲੈ ਫੜ।
ਰਹਿੰਦੇ ਰਹਿੰਦੇ ਮੱਥਾ ਮਾਰਨ ਦਾ ਫਾਇਦਾ ਕੀ।
ਉਹ ਤੈਨੂੰ।